ਰਾਣੀ ਨੂੰ ਕਾਫੀ ਦਿਨਾਂ ਬਾਅਦ ਰਿੰਗ ਦੇ ਵਿੱਚ ਛੱਡਿਆ ਜੀ, ਤੇ ਲਿਬੜੀ ਬਹੁਤ ਪਈ ਆ ਚੰਦਰੀ, ਤੇ ਢਿੱਡਲ ਜੀ ਵੀ ਹੋ ਗਈ। ਨਾ ਪੁੱਤ ਨਾ, ਨਾ ਨਾ, ਚੌੜ ਨਾ ਕਰ। ਤੇ ਦੱਸੋ ਜੀ, ਲਿੱਸੀ ਆ ਜਾਂ ਰਾਜੀ ਆ? ਬਾਹਲੀ ਲਿੱਸੀ ਤਾਂ ਨਹੀਂ ਹੈਗੀ, ਤੇ ਬਾਹਲੀ ਆਪਾਂ ਜ਼ਿਆਦੇ ਤਿਆਰ ਵੀ ਨਹੀਂ ਕਰਨੀ ਤੇ ਬਾਹਲੀ ਲਿੱਸੀ ਵੀ ਨਹੀਂ ਰੱਖਣੀ। ਖੜ੍ਹ ਜਾ, ਖੜ੍ਹ ਜਾ ਬੇਟਾ, ਆ ਜਾ। ਕੀ ਹੋਇਆ? ਕੀ ਹੋਇਆ? ਇਹਦੇ ਆਪਾਂ ਗਰਦਨ ਦੇ ਵਾਲ ਕੱਟ ਤੇ ਸੀਗੇ ਕਿਉਂਕਿ ਗਰਮੀ ਆ ਮੂਹਰੇ। ਹਾਂ, ਹਾਂ। ਤੇ ਬਾਕੀ ਅਸੀਂ ਹਰੇ ਤੇ ਵੱਧ ਜ਼ੋਰ ਦਿੱਤਾ, ਹਰੇ ਤੇ ਰੱਖੀ ਆ ਇਹ, ਕਿਉਂਕਿ ਜਿਹੜਾ ਬਰਸੀਨ ਹੈ ਨਾ, ਬਹੁਤ ਜ਼ਿਆਦੇ ਘੋੜੇ ਦੀਆਂ ਘਾਟਾਂ ਪੂਰੀਆਂ ਕਰਦਾ ਹੈਗਾ। ਇੱਕ ਤਾਂ ਪਾਣੀ ਦੀ ਕਮੀ ਨਹੀਂ ਆਉਣ ਦਿੰਦਾ, ਕਿਉਂਕਿ ਜਿਹੜਾ ਚੋਕਰ ਹੈ, ਇਹ ਤਾਂ ਆਪਾਂ ਸਾਰੇ ਸਾਲ ਹੀ ਪਾਉਣਾ ਗਾ ਤੇ ਸਾਲ ਭਰ ਹੀ ਪਾਈ ਜਾਂਦੇ ਰਹਿਣੇ ਹੈਗੇ। ਪਰ ਜਿਹੜਾ ਇਹ ਹਰਾ ਹੈਗਾ, ਹਰੇ ਨੇ ਸਾਰੀਆਂ ਘਾਟਾਂ ਪੂਰੀਆਂ ਕਰਨੀਆਂ ਹੁੰਦੀਆਂ, ਆਂਡੇ ਨੂੰ ਕਮੀ, ਜੋ ਵੀ ਕੋਈ ਅੰਦਰ ਪੇਟ ਦੀ ਕਮੀ ਹੁੰਦੀ ਆ, ਸਾਰੀ ਪੂਰੀ ਕਰ ਦਿੰਦਾ ਹੁੰਦਾ ਇਹ। ਪਾਣੀ ਦਾ ਮੇਨ ਮਕਸਦ ਇਹੀ ਹੁੰਦਾ, ਹਰੇ ਦਾ ਮਕਸਦ ਇਹੀ ਹੁੰਦਾ ਵੀ ਘੋੜੀ ਦਾ ਪਾਣੀ ਪੂਰਾ ਕਰਨਾ ਤੇ ਤੰਦਰੁਸਤੀ ਦੇਣੀ ਪੇਟ ਦੀ। ਤੇ ਬਾਕੀ ਕਿਵੇਂ ਲੱਗਦੀ ਹੈ, ਜ਼ਰੂਰ ਦੱਸਿਓ ਕਮੈਂਟ ਕਰਕੇ ਤੇ ਸ਼ੇਅਰ ਕਰ ਦਿਓ। ਸਾਰੇ ਦੋਸਤਾਂ ਨੂੰ ਬੇਨਤੀ ਆ।